ਮੁੰਡਾ 19 ਸਾਲ ਦਾ ਹੈ ਨਾਮ ਕੀ ਹੈ ਨੂਰ ਅੰਸ਼ ਸਿੰਘ ਪੜਿਆ ਕਿਤਨਾ ਪਲੱਸ 2 ਤੋਂ ਬਾਅਦ ਇੱਥੇ ਕੰਮ ਕਰਦਾ ਸੀ ਹਾਂਜੀ ਗ੍ਰੈਂਡ ਕਰਕੇ ਉਹ ਦੇਖੋ ਪਿਆਰ ਥੱਲੋ ਸਿਰ ਤੇ ਲੱਗਿਆ ਇੱਥੇ ਤੇ ਪੈਰਾਂ ਥੱਲੋ ਬਾਹਰ ਨਿਕਲ ਗਿਆ ਸਾਡਾ ਤਾਂ ਜਵਾਨ ਬੱਚਾ ਚਲਾ ਗਿਆ ਨਾਨੂ ਕੰਪਨੀ ਦੇ ਵਿਰੁੱਧ ਸਾਰਾ ਕੁਝ ਕਾਰਵਾਈ ਕਰਨ ਪਟਿਆਲਾ ਦੀ 버ગર ਕਿੰਗ ਦੇ ਵਿੱਚ ਇੱਕ ਨੌਜਵਾਨ ਦੇ ਟੱਕਰ ਨਾਲ ਮੌਤ ਹੁੰਦਾ ਮਾਮਲਾ ਸਾਹਮਣੇ ਆਇਆ ਹੈ ਮ੍ਰਿਤਕ ਦੀ ਦੇਹ ਨੂੰ ਪਟਿਆਲਾ ਦੇ ਸਰਕਾਰੀ ਰਿੰਦਰਾ ਹਸਪਤਾਲ ਦੇ ਮੌਤਰੀ ਘਰ ਦੇ ਰਖਵਾਇਤਾ ਗਿਆ ਹੈ ਉੱਥੇ ਹੀ ਤੁਹਾਨੂੰ ਦੱਸਦੇ ਕਿ ਮੌਤਰੀ ਦੇ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਲੋਆ ਪਿਆ ਇਸ ਮੌਕੇ ਦੇ ਪਰਿਵਾਰ ਨੇ ਗੱਲਬਾਤ ਕਰਦੇ ਹੋਇਆ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਸੁਣੋ ਕੀ ਨਾਮ ਹੈ ਜੀ ਨੂਰ ਅੰਸ਼ ਸਿੰਘ ਕਿੱਥੇ ਤੇ ਰਹਿਣ ਵਾਲੇ ਹਾਂ ਅਸੀਂ ਆਤੇ ਤ੍ਰਿਪੜੀ ਇਕਤਾ ਨਗਰ ਇਕਤਾ ਕਲੋਨੀ ਮੁੰਡੇ ਨਾਲ ਕੀ ਹੋਇਆ ਮੁੰਡੇ ਨਾਲ ਉਥੇ ਕਰੰਟ ਲੱਗਿਆ ਉਹਨੂੰ ਕੰਪਨੀ ਚ ਬਰਗਰ ਕਿੰਗ ਆਤੇ ਰਹਿ ਗਈ ਸਨੌਰ ਦੇ ਵੱਲ ਗੁਰਦੁਆਰਾ ਨਾਨਕਸਰ ਹੈ ਉਸ ਤੋਂ ਅੱਗੇ ਆ ਨਵੀਂ ਬਣੀ ਆ ਹੁਣ ਉੱਥੇ ਕੰਮ ਕਰਦਾ ਸੀਗਾ ਪਹਿਲੇ 24 ਨੰਬਰ ਫਾਟਕ ਬਾਈ ਨੰਬਰ ਫਾਟਕ ਤੇ ਸੀਗਾ ਹੁਣ ਉੱਥੇ ਨਵੀਂ ਕੰਪਨੀ ਬਣੀ ਆ ਉੱਥੇ ਗਿਆ ਸੀਗਾ ਕਿਤਨੇ ਮਹੀਨੇ ਸਾਲ ਤੋਂ ਇੱਥੇ ਕੰਮ ਕਰ ਰਿਹਾ ਸੀ ਇਹ ਤਾਂ ਆਜੇ 2 ਮਹੀਨੇ ਹੋਏ ਆ ਸਾਰੇ 2 ਮਹੀਨੇ ਹੋਏ ਆ 2 ਮਹੀਨੇ ਵੀ ਨਹੀਂ ਹੋਏ ਇਹ ਮੁੰਡਾ 19 ਸਾਲ ਦਾ ਹੈ ਨਾਮ ਕੀ ਹੈ ਨੂਰ ਅੰਸ਼ ਸਿੰਘ ਪੜਿਆ ਕਿਤਨੇ ਪਲੱਸ 2 ਤੋਂ ਬਾਅਦ ਇੱਥੇ ਕੰਮ ਕਰਦਾ ਸੀ ਹਾਂਜੀ ਇਤਨੀ ਪੰਡ ਪਰ ਆਏ ਬਸ ਦੋ ਪਰ ਆ ਨਹੀਂ ਕਾਕੜਾ ਪਿੱਛੇ ਦਾ ਇੱਕ ਹੋਸ ਇਹ ਵੱਡਾ ਸੀ ਕਿ ਛੋਟਾ ਇਹ ਵੱਡਾ ਕਿ ਕਰੰਟ ਲੱਗਣ ਕਰਕੇ ਕੰਡ ਕਰਕੇ ਉਹ ਦੇਖੋ ਪਿਆਰ ਥੱਲੋ ਸਿਰ ਤੇ ਲੱਗਿਆ ਇੱਥੇ ਤੇ ਪੈਰਾਂ ਥੱਲੋ ਬਾਹਰ ਨਿਕਲ ਗਏ ਕਰੰਟ ਲੱਗਣ ਦਾ ਉਹ ਮੈਨੇਜਰ ਨੇ ਕਿਹਾ ਵੀ ਆ ਪਲੇਟਾਂ ਚੱਕ ਕੇ ਜਾਓ ਜਿਹੜੀਆਂ ਪਲੇਟਾਂ ਏਸੀ ਦੀਆਂ ਨੇ ਉੱਥੇ ਬਿਜਲੀ ਦੀਆਂ ਉਹ ਚੱਕੀਆਂ ਨੇ ਦੋ ਮੁੰਡੇ ਨੇ ਇੱਕ ਹੋਰ ਉੱਥੇ ਪਿਆ ਚਾਰ ਨੰਬਰ 'ਚ ਵੀ ਹਾਂ ਗਏ ਹੋਇਆ ਕਰਨ ਲਈ ਗੇ ਹੋਏ ਆ ਹਾਂ ਗਏ ਆਕਰਾਨ ਲਈ ਸਾਨੂੰ ਨਹੀਂ ਪਤਾ ਅਜੇ ਹੋਈ ਹੈ ਕਿ ਨਹੀਂ ਮੁੰਡੇ ਦੀ 19 ਸਾਲ ਨੂੰ ਉਹਨੂੰ era 19 ਸਾਲ ਹਾਂਜੀ ਹਾਂ ਸਾਨੂੰ ਨਿਆ ਚਾਹੀਦਾ ਹੈ ਤੁਹਾਡਾ ਤਾਂ ਜਵਾਨ ਬੱਚੇ ਚਲਾ ਗਏ ਨਾਨੂ ਕੰਪਨੀ ਦੇ ਵਿਰੁੱਧ ਸਾਰਾ ਕੁਝ ਕਾਰਵਾਈ ਕਰਨ ਹਾਂ ਇਹਨਾਂ ਨੂੰ ਅੰਦਰ ਕਰਾਉਣ ਸਾਡਾ ਬੱਚਾ ਮੋੜ ਕੇ ਦੇ ਦੇਣਾ ਹਾਂ ਰਾਜਵਾਨ ਬੱਚਾ ਫੋਨ ਵੀ ਉਹਦਾ ਲੈ ਕੇ ਨੇ ਇਹ ਮੈਨੇਜਰ ਇੱਥੇ ਪਤਾ ਨਹੀਂ ਆਇਆ ਹੋਣਾ ਕੋਈ ਡਾਕਟਰ ਸਾਹਿਬ ਨੇ ਉਹਨੂੰ ਫਟਾਤਾ ਫੋਨ ਉਹਨੂੰ ਫੋਨ ਵੀ ਲੈ ਗਿਆ ਉਹਦਾ ਬਾਕੀ ਬਾਈਕ ਵੀ ਉੱਥੇ ਖੜੀ ਹੈ ਬੈਗ ਵੀ ਉਹਦਾ ਉੱਤੇ ਹੀ ਹੈ ਕਿੰਨੇ ਵਜੇ ਕੰਮ ਤੇ ਗਿਆ ਸੀ ਇਹ ਕੱਲ ਗਿਆ ਜੀ 3:30 ਵਜੇ ਤੇ ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਸਾਰੇ 7:00 ਵਜੇ 8:00 ਵਜੇ ਰਾਤ ਕਾਰ ਨਹੀਂ ਆਇਆ ਨਹੀਂ ਉੱਥੇ ਹੀ ਰਹਿੰਦਾ ਸੀਗਾ ਸਵੇਰੇ ਆਉਂਦਾ ਸੀ ਦੂਰ ਹੈਗਾ ਅਸੀਂ ਆ ਕਹਿੰਦੇ ਸੀ ਵੀ ਨਹੀਂ ਤੂੰ ਐ ਉੱਥੇ ਹੀ ਸੌਂਦਾ ਸੀ ਉੱਥੇ ਹੀ ਸੌਂ ਜਾਂਦਾ ਸੀ ਸਵੇਰੇ ਆ ਜਾਂਦਾ ਸੀ ਸਵੇਰੇ ਆਉਂਦਾ ਸੀ ਫਿਰ 3 ਵਜੇ ਜਾਂਦਾ ਸੀ ਹਾਂਜੀ ਹਾਂਜੀ ਵੀ 3 ਕਿੰਨੇ ਵਜੇ ਦੀ ਕਿੰਨੇ ਚਾਰ 4 ਤੋਂ ਲੈ ਕੇ 11 ਵਜੇ ਤੱਕ ਰਾਤੀ ਸ਼ਿਫਟ ਹੁੰਦੀ ਹੈ ਹਾਂਜੀ ਸਰ ਮੇਰਾ ਨਾਮ ਤਰਨਜੀਤ ਸਿੰਘ ਹੈ ਸਰ ਬਾਹਰ ਹੁੰਦੇ ਕੀ ਹਾਦਸਾ ਵਾਪਰਿਆ ਜੋ ਕੁਸ਼ ਰਜਿੰਦਰ ਆਏ ਸਰ ਮੇਰਾ ਬ੍ਰਦਰ ਹੈ ਜਿਹੜੀ ਉਹਦੀ ਡੈਥ ਹੋਈ ਹੈ ਤੇ ਇਹ ਜਿਹੜਾ ਸੰਗਰੂਰ ਨਵਾਂ ਖੁੱਲਿਆ 골ਡਸਟ ਕੋਲ ਬਰਗਰ ਕਿੰਗ ਉਥੇ ਮੇਰੇ ਬ੍ਰਦਰ ਦੀ ਡੈਥ ਹੋਈ ਆ ਉਹਨਾਂ ਦੇ ਜਿਵੇਂ 11:00 ਕਿੰਨੇ ਵਜੇ ਕੀ ਗੱਲ ਸਰ ਇਹਦੀ ਡਿਊਟੀ ਹੁੰਦੀ ਆ 9:00 2:00 ਵਜੇ ਤੱਕ ਰਾਤ 4:00 ਤੋਂ ਲੈ ਕੇ 2:00 ਵਜੇ ਤੱਕ ਜਿਹੜਾ ਇਹਨਾਂ ਦੀ ਕੰਪਨੀ ਦਾ ਆ ਆਰਜੀਐਮ ਆ ਆਰਜੀਐਮ ਇਹਨਾਂ ਦਾ ਤੇ ਉੱਥੇ ਰਹਿੰਦੇ ਨੇ ਕਿ ਕੋਈ ਬਾਜੀ ਨਾ ਹੋ ਜੇ ਆਰਜੀਐਮ ਨੇ ਇਹਨਾਂ ਨੂੰ ਸਵੇਰੇ ਕਿਹਾ 6:30 7:00 ਵਜੇ ਕਿ ਤੁਸੀਂ ਨਾ ਜਿਹੜੀ ਇਹਨਾਂ ਦੀ ਲਾਈਨ ਹੁੰਦੀ ਆ ਉੱਥੇ ਮੇਨ ਕੀ ਉਹਦੀ ਪਲੇਟਾਂ ਦਾ ਸਾਈਡ ਤੇ ਕਰਨੀਆਂ ਸੀ ਇਹਨਾਂ ਦੇ ਤਿੰਨ ਤਿੰਨਾਂ ਨੇ ਜਿਹੜਾ ਲੱਗਿਆ ਉਹਨਾਂ ਨੇ ਇੱਕ ਪਾਸੇ ਚੱਕਿਆ ਦੂਜਾ ਤੋਂ ਸੱਟ ਨਹੀਂ ਚੱਕਿਆ ਉਹ ਟੇਢੀ ਹੋਈ ਤੇ ਇਹਨਾਂ ਨੂੰ ਕਰੰਟ ਲਾ ਕੇ ਉੱਥੇ ਹੀ ਡੈਥ ਫੂਰ ਆਰ ਜੀ ਐਮ ਦਾ ਕੀ ਨਾਮ ਆਰ ਜੀ ਐਮ ਦਾ ਨਾਮ ਨਹੀਂ ਪਤਾ ਸਰ ਕਿੰਨੇ ਸਾਲ ਤੋਂ ਉੱਤੇ ਜੋਬ ਕਰ ਰਹੀ ਸੀ ਸਰ ਇਹ ਹੁਣੇ ਲੱਗਿਆ ਹਜੇ ਮਹੀਨੇ ਪਹਿਲੇ ਕਿਸੇ ਪੜਿਆ ਇਹ ਲੱਗਿਆ ਸੀ ਪਹਿਲੇ 22 ਨੰਬਰ ਫਾਟਕ ਜਿਹੜਾ 버ਗਰ ਰਿੰਗ ਆ ਤੇ ਉਹਨਾਂ ਨੇ ਇਹਨੂੰ ਅੱਗੇ ਰੈਫਰ ਕੀਤਾ ਉੱਥੇ ਪਹਿਲੇ ਦੀ ਟ੍ਰੇਨਿੰਗ ਉਰੇ ਹੋਈ ਰੈਫਰ ਇਹਨਾਂ ਨੇ ਆਪਣੇ ਉਸਤੇ ਕੀਤਾ ਤੇ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਬਸ ਸਰ ਨਾ ਹੀ ਮਿਲੇ ਸਰ ਉਹਨਾਂ ਨੂੰ ਜਿਹੜੇ ਆਰਜੀ ਐ ਮੈਂ ਹੁਣ ਕਹਿੰਦੇ ਨੇ ਕਿ ਉਹ 버거 ਕਿੰਗ ਉਹ ਬੰਦ ਕਰਕੇ ਸਾਰੇ ਚਲੇ ਗਏਗੇ ਤੇ ਨਹੀਂ ਕੀ ਐਕਸਟਰਾ ਕੰਮ ਕਰਨਾ ਚਾਹੀਦਾ ਜੀ ਹੁੰਦਾ ਹੈ ਅੰਦਰ ਜੀ ਘਰ ਆਂਦਾ ਸੀ ਇਹ ਸ਼ਿਫਟਿੰਗ ਕੀਤੀ ਸੀ ਸਰ ਸ਼ਿਫਟੇ ਦੀ ਸੀਗੀ 3 3 ਵਜੇ ਜਾਂਦਾ ਸੀ ਤੇ ਰਾਤ 1 ਵਜੇ ਤੱਕ ਸ਼ਿਫਟ ਸੀ ਇਹ ਆਂਦਾ ਸਵੇਰੇ 8 ਵਜੇ ਸੀ ਉਤੋਂ 9 ਵਜੇ ਰਾਤੀ ਉੱਥੇ ਹੀ ਸੌਂਦਾ ਸੀ ਰਾਤੀ ਉੱਥੇ ਹੀ ਸੌਂਦਾ ਸੀ ਉਹ ਟਾਈਮ ਵੀ ਕਰਾਉਂਦੇ ਸੀ ਸੋ ਪਤਾ ਨਹੀਂ ਸਰ ਉਹ ਉਹਨਾਂ ਨੂੰ ਪਤਾ ਸੀ ਵੈਸੇ ਕੰਮ ਤਾਂ ਕਰਾਉਂਦੇ ਸੀ ਇਹਨਾਂ ਤੋਂ 2:30 ਵਜੇ ਤੱਕ ਤਾਂ ਸਵਾਈਆਂ ਕਰਾਉਂਦੇ ਸੀ। ਉਹ ਤੇ ਕੀ ਕੰਮ ਕਰਦੇ ਸੀ ਇਹ? ਉੱਥੇ 버ਗਰ ਬਣਾਉਣੇ ਜਿਵੇਂ 버거 버거 ਬਣਾਣ, ਇੱਕ ਕੁੱਕ ਦਾ ਕੰਮ ਕਰਦੇ ਸੀ ਕੁਕਿੰਗ ਦਾ। ਪਲੇਟਾਂ ਚੁਕਾਉਂਦੇ ਸੀ ਦੇ ਦੋ ਏਸੀ ਵਾਲੀਆਂ। ਏਸੀ ਵਾਲੀਆਂ ਨਹੀਂ ਸੀ, ਉਹਨਾਂ ਦੀ ਲਾਈਨ ਮੇਨ ਲਾਈਨ ਦੀ ਪਲੇਟਾਂ ਸੀਗੀਆਂ ਜਿਹੜੀ ਇਹ ਸਾਈਡ ਤੇ ਕਰਦੇ ਸੀ। ਉਹ ਚੁਕਾਉਂਦੇ ਸੀ। ਉਹ ਚੁਕਾਈਆਂ ਨੇ ਇਹਨਾਂ ਨੇ ਅੱਜ। ਤੇ ਪਹਿਲਾਂ ਵੀ ਇਹਨੇ ਸ਼ਿਕਾਇਤ ਕੀਤੀ ਸੀ ਕਦੀ? ਪਹਿਲੇ ਨਹੀਂ ਕੀਤੀ, ਅੱਜ ਚੁਕਾਈਆਂ ਨੇ ਪਹਿਲੀ ਵਾਰ। ਤੁਹਾਨੂੰ ਕਿਦਾਂ ਵਜੇ ਇਤਲਾ ਮਿਲੀ ਦੀ? ਸਾਨੂੰ ਉਹ ਮਿਲੀ 8:30 8:30 ਵਜੇ। ਦੇ ਡੈਥ ਕਿੰਨੇ ਵਜੇ ਹੋਈ ਹੈ ਜੀ ਡੈਥ ਡੈਥ ਤਾਂ ਨਹੀਂ ਦੱਸੀ ਨਹੀਂ ਕਿੰਨੇ ਵਜੇ ਹੋਈ ਹੈ ਸਾਨੂੰ ਤਾਂ ਸਾਡੇ ਹੱਥ ਹੀ ਤਲਾਕ ਲਈ ਹੈ ਕਿ ਤੁਹਾਡਾ ਮੁੰਡਾ ਰਜਿੰਦਰ ਹੈ ਇਹਨਾਂ ਨੇ ਸਾਨੂੰ ਕਿਹਾ ਕਿ ਐਕਸੀਡੈਂਟ ਹੋਇਆ ਹੈ ਕਿ ਐਕਸੀਡੈਂਟ ਹੋਇਆ ਜਾਂਦੇ ਦਾ ਫੋਨ ਕਿਹਦਾ ਆਇਆ ਸੀ ਤੁਹਾਨੂੰ ਫੋਨ ਕਿਹਦਾ ਆਇਆ ਸੀ ਜੀ ਹਾਂ ਯਾ ਨੰਬਰ ਹੈਗਾ ਉੱਪਰ ਯਾ ਨੰਬਰ ਹੈਗਾ ਫੋਨ 'ਚ ਉਹ ਨਾਲ ਜਿਹੜੇ ਮੁੰਡੇ ਜਿਹੜੇ ਨਾਲ ਮੁੰਡੇ ਜੀ ਕਿੰਨੇ ਲੋਕ ਜ਼ਖਮੀ ਹੋਏ ਇੱਥੇ ਇਸ 'ਚ ਦੋ ਦੋ ਤਿੰਨ ਜਾਣੇ ਹੋਏ ਨੇ ਜੀ ਇੱਕ ਤਾਂ ਬਚਾ ਹੋਇਆ ਇੱਕ ਉੱਥੇ ਐਡਮਿਟ ਹੋਇਆ ਹੋਇਆ ਅਜਾ ਉਹਦਾ ਕੀ ਹੋਇਆ ਉਹਦੀ ਕਿੱਦਾਂ ਉਹਦੀ ਕੰਡੀਸ਼ਨ ਉਹਦੀ ਵੀ ਸਰ ਖਰਾਬ ਹੀ ਆ ਕੀ ਕੀ ਹੋਇਆ ਉਹਨੂੰ ਵੀ ਉਹਦੇ ਵੀ ਕਰੰਟ ਪੈਰਾ ਚੋਂ ਨਿਕਲਿਆ ਅੰਗੂਠੇ ਫਟ ਗਏ ਸਾਰੇ ਅੱਗੇਲੇ ਬਾਕੀ ਉਹਦੇ ਪਾਈਪ ਕਿੰਨੀ ਹੈ ਪਤਾ ਨਹੀਂ ਜੀ ਉਹਦੀ ਤੁਹਾਡੇ ਬ੍ਰਦਰ ਦੀ ਬ੍ਰਦਰ ਤੇ ਮੇਰੀ 19 ਸਾਲ ਹੈ ਜੀ ਨਾਮ ਕੀ ਸੀ ਤੇ ਨੋਰਨ ਸਿੰਘ ਇਹ ਬੰਦੇ ਆ ਵੀ ਟੀਵੀ ਤੇ ਲਈ ਪਟਿਆਲਾ ਤੋਂ ਮਰੀਜ਼ ਕਰਦੀ ਰਿਪੋਰਟ